ਇਹ ਕੁਦਰਤੀ ਆਫਤ ਨਹੀਂ ਹੈ। ਯਾਨੀ ਅਸੀਂ ਪਹਿਲਾਂ ਇਦੋਂ ਬਰਸਾਤਾਂ ਹੁੰਦੀਆਂ ਰਹੀਆਂ ਨੇ, 88 'ਚ ਵੀ ਹੋਈਆਂ ਨੇ, 23 'ਚ ਵੀ ਹੋਈਆਂ ਨੇ। ਜਿਹੜੀ ਇਹ ਨਵੀਂ ਗੱਲ ਨਿਕਲੀ ਹੈ ਕਿ ਬਰਸਾਤਾਂ ਦਾ ਹੋਣਾ ਇਹ ਕੁਦਰਤੀ ਮਾਰ ਨਹੀਂ ਹੈ, ਕੁਦਰਤੀ ਆਫਤ ਨਹੀਂ ਹੈ, ਫਲੱਡਾਂ ਦਾ ਆਉਣਾ ਕੁਦਰਤੀ ਨਹੀਂ ਹੈ। ਇਹ ਗੱਲ ਨੂੰ ਇਹ ਇੱਕ ਜ਼ਾਹਰ ਕਰਦੀ ਹੈ ਗੱਲ ਕਿ ਸਾਡੇ ਲੋਕਾਂ ਦਾ ਜਿਹੜੇ ਜਥੇਬੰਦੀਆਂ ਨਾਲ ਜੁੜੇ ਹੋਏ ਆ, ਉਹ ਕਿੱਥੋਂ ਤੱਕ ਉਹਨਾਂ ਦੀ ਸੋਚ ਡਿਵੈਲਪ ਹੋ ਗਈ ਕਿ ਉਹ ਇਹ ਗੱਲ ਸਮਝਣ 'ਚ ਕਾਮਯਾਬ ਹੋ ਗਏ ਕਿ ਇਹ ਜਿਹੜਾ ਭਾਣਾ ਇਹ ਕੁਦਰਤ ਨੇ ਨਹੀਂ ਦਿੱਤਾ, ਇਹ ਮਨੁੱਖ ਦਾ ਵਾਪਰਾਇਆ ਹੋਇਆ, ਮਨੁੱਖ ਦਾ ਕੀਤਾ ਹੋਇਆ ਇਹ ਵਰਤਾਰਾ ਹੈ। ਹੁਣ ਜੇ ਭਲਾ ਇਹਨੂੰ ਐ ਗੱਲ ਨੂੰ ਸਾਬਤ ਕਰਨਾ ਹੋਵੇ ਵੀ ਮਨੁੱਖ ਦਾ ਫਿਰ ਇਹ ਕਿਵੇਂ ਬਣ ਗਿਆ? ਹੁਣ ਇਹਦੇ 'ਚ ਇਹ ਗੱਲਾਂ ਸਾਫ਼ ਦੱਸਦੇ ਆ ਬਈ ਮਨੁੱਖ ਨੇ ਨਹੀਂ ਕਿੱਥੇ ਕਿੱਥੇ ਗਲਤੀਆਂ ਕੀਤੀਆਂ। ਹੁਣ ਜੇ ਲੰਮੀ ਗੱਲ ਕਰਨੀ ਹੋਵੇ ਵੀ ਮਨੁੱਖ ਦੇ ਦੁਨੀਆ ਦੇ ਵਿੱਚ ਪ੍ਰਚਲਿਤ ਹੈ ਗੱਲ, ਅਖਬਾਰਾਂ 'ਚ ਲੱਗੇ ਹੋਏ ਨੇ, ਲੇਖ ਲੱਗੇ ਨੇ, ਤੁਸੀਂ ਰੋਜ਼ ਪੜ੍ਹਦੇ ਹੋ ਕਿ ਕੁਦਰਤ ਦੇ ਨਾਲ ਬਹੁਤ ਵੱਡੀ ਪੱਧਰ ਤੇ ਛੇੜਛਾੜ ਹੋਈ ਹੋਈ ਹੈ, ਆਲਮੀ ਤਪਸ਼ ਵਧੀ ਹੋਈ ਹੈ, ਯਾਨੀ ਆਮ ਟੈਂਪਰੇਚਰਾਂ ਨਾਲੋਂ 1.5 ਸੈਲਸੀਅਸ ਡਿਗਰੀ ਟੈਂਪਰੇਚਰ ਵੱਧ ਹੈ। ਇਹਦੇ ਕਾਰਨ ਜਿਹੜਾ ਮੌਸਮੀ ਵਰਤਾਰਾ ਉਹ ਅਪਸੈਟ ਹੋਇਆ ਵਾ ਹੈ। ਬੇਮੌਸਮੀਆਂ ਬਰਸਾਤਾਂ, ਬੇਮੌਸਮੀ ਠੰਡ, ਬੇਮੌਸਮੀ ਗੜੇ ਪੈਣੇ, ਬੇਮੌਸਮੀ ਭੁਚਾਲ ਆਉਣੇ, ਇਹ ਕੁਦਰਤੀ ਵਰਤਾਰੇ ਦੇ ਵਿੱਚ ਆਮ ਵਾਪਰ ਰਿਹਾ। ਕਦੇ ਸੁਣਿਆ ਨਹੀਂ ਸੀ, ਅਸੀਂ ਛੋਟੇ ਛੋਟੇ ਹੁੰਦੇ ਬੱਦਲ ਫਟਣ ਦੀ ਘਟਨਾ ਕਦੇ ਸੁਣੀ ਨਹੀਂ ਸੀ। ਇਸ ਕਰਕੇ ਇਹਦੇ ਤੇ ਇੱਕ ਦੁਨੀਆ ਪੱਧਰ ਦੀ ਪੈਰਿਸ ਦੇ ਵਿੱਚ ਮੀਟਿੰਗ ਹੁੰਦੀ ਹੈ, ਜਿੱਥੇ ਇਸ ਗੱਲ ਤੇ ਚਰਚਾ ਹੁੰਦੀ ਹੈ ਕਿ ਆਲਮੀ ਤਪਸ਼ ਨੂੰ ਵਧਾਉਣ ਦਾ ਦੋਸ਼ੀ ਕੌਣ ਹੈ। ਜਦੋਂ ਇਹਦਾ ਨਿਰਣਾ ਹੋਇਆ ਤਾਂ ਦੁਨੀਆ ਦੇ ਦੋ ਦੇਸ਼ ਆਲਮੀ ਤਪਸ਼ ਦੇ ਜ਼ਿੰਮੇਵਾਰ ਬਣੇ, ਸਭ ਤੋਂ ਵੱਧ ਅਮਰੀਕਾ ਤੇ ਦੂਜੇ ਨੰਬਰ ਤੇ ਚਾਈਨਾ। ਇਹ ਦੋਨੇ ਦੇਸ਼ਾਂ ਨੂੰ ਉਸ ਪੈਰਿਸ ਦੀ ਮੀਟਿੰਗ ਦੇ ਵਿੱਚ ਐਲਾਨ ਕੀਤਾ ਕਿ ਇਹ ਤੀਜੀ ਦੁਨੀਆ ਦੇ ਦੇਸ਼ਾਂ ਨੂੰ ਮੁਆਵਜ਼ੇ ਵਜੋਂ ਰਾਸ਼ੀ ਦੇਣਗੇ, ਕਿਉਂਕਿ ਇਹ ਦੋਨੇ ਮੁਲਕ ਆਲਮੀ ਤਪਸ਼ ਵਧਾਉਣ ਦੇ ਦੋਸ਼ੀ ਹੈ। ਜਿਹਨੂੰ ਟਰੰਪ ਨੇ ਆ ਕੇ ਆਪਦੀ ਜਦੋਂ ਕੁਰਸੀ ਸਾਂਭੀ, ਉਹਨੇ ਇਸ ਸਮਝੌਤੇ ਨੂੰ ਰੱਦ ਕਰ ਦਿੱਤਾ। ਯਾਨੀ ਤੁਹਾਡੇ ਇਹ ਗੱਲ ਸਮਝ ਆਈ ਹੈ ਕਿ ਆਹ ਜਿਹੜਾ ਵਰਤਾਰਾ ਕੁਦਰਤੀ ਵਾਪਰ ਰਿਹਾ ਹੈ, ਆਲਮੀ ਤਪਸ਼ ਵਧਾਉਣ ਦਾ ਵਰਤਾਰਾ, ਜੰਗਲਾਂ ਨੂੰ ਕੱਟ ਕੇ ਸੜਕਾਂ ਬਣਾਉਣ ਦਾ ਵਰਤਾਰਾ, ਗ੍ਰੀਨ ਹੰਟ ਆਪਰੇਸ਼ਨ ਦੇ ਨਾਂ ਤੇ, ਆਦਿਵਾਸੀਆਂ ਦੇ ਵਿਕਾਸ ਦੇ ਨਾਂ ਤੇ ਉਹਨਾਂ ਨੂੰ ਉਜਾੜ ਕੇ ਕਾਰਪੋਰੇਟ ਦੀਆਂ ਉੱਥੇ ਉਹਨਾਂ ਦੇ ਮਤਲਬ ਸਨਅਤਾਂ ਲਾਉਣ ਦਾ ਤੇ ਉਹਨਾਂ ਨੂੰ ਕਾਰਪੋਰੇਟ ਦੇ ਟਿਕਾਣੇ ਬਣਾਉਣ ਦਾ ਜਿਹੜਾ ਵਰਤਾਰਾ ਚੱਲ ਰਿਹਾ, ਇਹ ਵੀ ਬਈ ਕੁਦਰਤ ਦਾ ਕੀਤਾ ਹੋਇਆ ਨਹੀਂ, ਮਨੁੱਖ ਦਾ ਕੀਤਾ ਹੋਇਆ। ਜਾਣੀ ਮਨੁੱਖ ਨੂੰ ਇਸ ਗੱਲ ਤੋਂ ਦੋਸ਼ੀ ਠਹਿਰਾਇਆ ਹੈ। ਇਹ ਬਰਸਾਤਾਂ ਹੋਣ ਤੇ ਹੈ। ਦੂਜਾ ਮਨੁੱਖ ਨੂੰ ਭਲਾ ਕਿਉਂ ਦੋਸ਼ੀ ਠਹਿਰਾਇਆ? ਪਹਿਲੀ ਵਾਰ ਜਿਹੜੀ ਮੈਂ ਚਰਚਾ ਸੁਣੀ ਆ ਉੱਧਰਲੇ ਇਲਾਕੇ ਦਾ, ਜਾਣੀ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਆ, ਇਹ ਵੀ ਕੁਦਰਤ ਦੀ ਮਾਰ ਨਹੀਂ। ਆਮ ਗੱਲ ਚੱਲੀ ਜਾ ਰਹੀ ਹੈ, ਜਦੋਂ ਬਰਸਾਤਾਂ ਨਹੀਂ ਸੀ ਹੁੰਦੀਆਂ, ਸੋਕਾ ਸੀ, ਉਦੋਂ ਇਹ ਗੱਲ ਜ਼ਾਹਰ ਹੋਈ ਕਿ ਡੈਮਾਂ ਦੇ ਵਿੱਚੋਂ 30% ਪਾਣੀ ਹੈ ਜਿਹੜਾ, ਉਹਦੀ ਸੰਭਾਲ ਨਹੀਂ ਹੋ ਰਹੀ, ਉਹ ਪਾਕਿਸਤਾਨ ਨੂੰ ਜਾ ਰਿਹਾ। ਡੈਮਾਂ ਦੇ ਜਿਹੜੇ ਫੱਟੇ ਨੇ, ਉਹਨਾਂ ਦੇ ਵਿੱਚ ਮੋਰੇ ਹੋਏ ਹੋਏ ਨੇ, ਉਹ ਪਾਕਿਸਤਾਨ ਨੂੰ ਪਾਣੀ ਜਾ ਰਿਹਾ, ਉਹ ਸਾਂਭਿਆ ਨਹੀਂ ਜਾ ਰਿਹਾ। ਤੇ ਨਾਲ ਇਹ ਗੱਲ ਵੀ ਜ਼ਿਕਰ ਹੋਇਆ ਕਿ ਡੈਮਾਂ ਦੇ ਵਿੱਚ ਗਾਰ ਇੰਨੀ ਪੈ ਗਈ ਕਿ ਪਾਣੀ ਸਾਂਭਣ ਦੀ ਜਿੰਨੀ ਸਮਰੱਥਾ ਹੈ ਉਹਦੀ, ਉਹਨੂੰ ਉੱਤੋਂ ਮਾਪਿਆ ਜਾਂਦਾ ਕਿ ਇੰਨੇ ਕਿਊਸਕ ਪਾਣੀ ਹੈ ਇਹਦੇ 'ਚ, ਇੰਨੇ ਫੁੱਟ ਏਕੜ ਪਾਣੀ ਹੈ ਇਹਦੇ 'ਚ, ਪਰ ਉਹਦੀ ਸਮਰੱਥਾ ਬਹੁਤ ਜ਼ਿਆਦਾ ਘਟੀ ਹੋਈ ਹੈ। ਜਿਹੜੀ ਤੁਸੀਂ ਪਬਲਿਕਲੀ ਸ਼ੋਅ ਕਰਦੇ ਹੋ ਵੀ ਇੰਨਾ ਪਾਣੀ ਪਿਆ ਡੈਮਾਂ 'ਚ, ਓਨਾ ਪਾਣੀ ਉਹਨਾਂ ਦੇ ਵਿੱਚ ਹੁੰਦਾ ਨਹੀਂ। ਇਸ ਕਰਕੇ ਕਿ ਡੈਮਾਂ ਦੀ ਕਦੇ ਵੀ ਤੁਸੀਂ ਹੁਣ ਤੱਕ ਸਫਾਈ ਨਹੀਂ ਕੀਤੀ। ਇੱਥੇ ਵੀ ਮਨੁੱਖ ਦੋਸ਼ੀ ਹੈ, ਮੈਨੇਜਮੈਂਟ ਦੋਸ਼ੀ ਹੈ। ਤੇ ਨਹੀਂ, ਦੂਜੀ ਗੱਲ ਇਹ ਕਿ ਦੁਨੀਆ ਪੱਧਰ ਦੀ ਇੱਕ ਸੰਸਥਾ ਬਣੀ ਹੋਈ ਹੈ, ਜਿਹੜੀ ਵਿਸ਼ਵ ਪੱਧਰ ਦੀ ਇੰਟਰਨੈਸ਼ਨਲ ਸੰਸਥਾ ਦੀ 21 ਤਰੀਕ ਦੀ 2021 ਦੀ ਰਿਪੋਰਟ ਹੈ ਕਿ ਆਉਣ ਵਾਲੇ ਜਿਹੜੇ ਸਾਲ ਨੇ 2022, 23, 24, 25 ਤੇ 26, ਇਹਨਾਂ ਸਾਲਾਂ ਦੇ ਵਿੱਚ ਵਿਸ਼ਵ ਦੇ ਵਿੱਚ, ਖਾਸ ਕਰਕੇ ਉੱਤਰੀ ਭਾਰਤ ਦੇ ਵਿੱਚ, ਭਾਰਤ ਦੇ ਖੇਤਾਂ ਦੇ ਵਿੱਚ, ਏਸ਼ੀਆ ਦੇ ਉੱਤਰੀ ਦੇਸ਼ਾਂ ਦੇ ਵਿੱਚ ਬੇਮੌਸਮੀ ਵਰਤਾਰਾ ਵਾਪਰ ਸਕਦਾ ਹੈ, ਹੜ੍ਹ ਆ ਸਕਦੇ ਨੇ, ਵੱਡੀ ਪੱਧਰ ਤੇ ਆ ਸਕਦੇ ਨੇ, ਗਾਂਹ ਨੂੰ ਵੀ ਗੁੰਜਾਇਸ਼। ਇਹ ਉਹਨਾਂ ਨੂੰ ਪਹਿਲਾਂ ਸੁਚੇਤ ਕੀਤਾ ਹੋਇਆ, ਇਹ ਨਹੀਂ ਵੀ ਉਹ ਜਾਣਦੇ ਨਹੀਂ, ਉਹਨਾਂ ਕੋਲ ਰਿਪੋਰਟਾਂ ਆਈਆਂ ਹੋਈਆਂ, ਇਹਦੀ ਵੀ ਕੋਈ ਪਰਵਾਹ ਨਹੀਂ। ਦੂਜਾ, ਹਿੰਦੁਸਤਾਨ ਦਾ ਮੌਸਮ ਵਿਭਾਗ ਇਹਨਾਂ ਨੂੰ ਦੱਸਦਾ ਹੈ ਵੀ ਇਸ ਸਾਲ ਬਾਰਿਸ਼ ਪਹਿਲਾਂ ਨਾਲੋਂ ਜ਼ਿਆਦਾ ਹੋਣੀ ਹੈ। ਉੱਥੇ ਵੀ ਇਹਦਾ ਕੋਈ ਪ੍ਰਬੰਧ ਨਹੀਂ ਕੀਤਾ ਹੋਇਆ, ਉਹਦੀ ਵੀ ਕੋਈ ਪਰਵਾਹ ਨਹੀਂ। ਫਿਰ ਬਰਸਾਤ ਸ਼ੁਰੂ ਹੋਈ, ਜਿਵੇਂ ਪਾਣੀ ਉੱਤੋਂ ਆਇਆ, ਜਿਵੇਂ ਬਰਸਾਤ ਸ਼ੁਰੂ ਹੋਈ, ਤਾਂ ਲੋੜ ਇਹ ਸੀ ਵੀ ਡੈਮਾਂ ਦੇ ਵਿੱਚ ਪਾਣੀ ਓਨਾ ਰੱਖਿਆ ਜਾਵੇ ਤਾਂ ਕਿ ਖਤਰੇ ਕੇ ਨਿਸ਼ਾਨ ਤੇ ਇੱਕਦਮ ਨਾ ਪਹੁੰਚ ਜੇ।
ਉਹ ਸਹਿਜੇ ਸਹਿਜੇ ਨਹੀਂ ਛੱਡਿਆ ਗਿਆ। ਇਹ ਉਧਰ ਹੜ੍ਹਾਂ ਵਾਲੇ ਲੋਕਾਂ ਤੋਂ ਆਮ ਤੁਹਾਨੂੰ ਸੁਣ ਜੂ ਮਿਲ ਜੂ। ਜਾਣੀ ਡੇਰਾ ਬਾਬਾ ਨਾਨਕ ਦੇ ਕੋਰੀਡੋਰ ਦੇ ਪਿੰਡਾਂ ਦੀ ਉਦਾਹਰਨ ਸਾਥੀ ਦੇ ਕੇ ਗਏ। ਇਹ ਰਾਵੀ ਦੇ ਨੇੜੇ ਹੈ ਇਹ ਜਿੱਥੋਂ ਟੁੱਟੀ ਹੈ। ਅਗਲਾ ਜਿਹੜਾ ਅਜਨਾਲੇ ਦਾ ਮਾਛੀ ਵਾਲਾ ਪਿੰਡ ਹੈ, ਮਾਛੀ ਵਾਲਾ ਪਿੰਡ ਦੇ ਨਾਲ ਇੱਕ ਧੁੱਸੀ ਬੰਨ੍ਹ ਬਣਿਆ ਹੋਇਆ ਹੈ, ਜਿਹੜਾ ਲਗਭਗ 12 ਫੁੱਟ ਉੱਚਾ ਹੈ ਤੇ ਲਗਭਗ ਮੈਂ ਮਿਣ ਕੇ ਆਇਆ ਵੀ 15-16 ਫੁੱਟ ਉਹ ਚੌੜਾ ਹੈ। ਉਹਦੇ ਉੱਤੇ ਪੱਕੀ ਸੜਕ ਬਣੀ ਹੋਈ ਹੈ। ਉਹ ਪੱਕੀ ਸੜਕ ਦੇ ਉੱਤੋਂ ਦੀ ਪਾਣੀ ਉਛਲ ਕੇ ਪਾਣੀ ਉਹ ਪਿੰਡ ਡੋਬਿਆ ਉਹਨੇ। ਪਾਣੀ ਉਛਲ ਕੇ, ਪਾਣੀ ਉਛਲ ਕੇ ਆਉਂਦਾ, ਫਿਰ ਟੁੱਟਦਾ ਬੰਨ੍ਹ ਕਿੰਨਾ ਟਾਈਮ ਲੱਗਿਆ ਹੋਣਾ ਤੇ ਓਨੇ ਪਾਣੀ ਦੇ ਇੰਨੇ ਪ੍ਰੈਸ਼ਰ ਦੇ ਮੂਹਰੇ ਉਹ ਸੜਕ ਵੀ ਨਹੀਂ ਖੜ੍ਹ ਸਕੀ ਤੇ ਧੁੱਸੀ ਬੰਨ੍ਹ ਵੀ ਨਹੀਂ ਖੜ੍ਹ ਸਕਿਆ। ਤੁਸੀਂ ਹਿਸਾਬ ਲਾ ਸਕਦੇ ਹੋ ਕਿ ਉਹ ਪਾਣੀ ਕਿੰਨਾ ਹੋਣਾ, ਕਿਵੇਂ ਛੱਡਿਆ ਹੋਣਾ। ਆਹ ਨੁਕਸਾਨ ਜਾਣੀ ਉੱਥੇ ਹੋਇਆ। ਇਸ ਕਰਕੇ ਇਸ ਘਟਨਾ ਦੇ ਨਾਲ ਜੋੜ ਕੇ ਸਾਰੇ ਲੋਕਾਂ ਨੇ ਇਹ ਗੱਲ ਕਹੀ ਹੈ ਕਿ ਇਹ ਕੁਦਰਤੀ ਮਾਰ ਨਹੀਂ, ਇਹ ਸਰਕਾਰ ਦੀ ਅਣਗਹਿਲੀ ਹੈ, ਇਹ ਮਨੁੱਖੀ ਅਣਗਹਿਲੀ ਦਾ ਵਰਤਾਰਾ ਹੈ, ਇਹ ਸਰਕਾਰਾਂ ਦੇ ਅਖੌਤੀ ਵਿਕਾਸ ਦਾ ਵਰਤਾਰਾ ਹੈ। ਇਹਦੇ ਤੇ ਪੀਪਲ ਕਮਿਸ਼ਨ ਤੇ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਤੋਂ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ। ਇਹ ਪਹਿਲੀ ਵਾਰ। ਦੂਜੀ ਗਾਹਾਂ ਇਹ ਗੱਲ ਚੱਲਦੀ ਹੈ ਕਿ 1200 ਕਰੋੜ ਰੁਪਈਆ ਤੁਹਾਡੇ ਕੋਲੇ ਪਹਿਲਾਂ ਪਿਆ, 1600 ਕਰੋੜ ਰੁਪਈਆ ਹੁਣ ਦੇ ਗਿਆ ਮੋਦੀ, 12,000 ਕਰੋੜ। ਹੁਣ ਉਹ 12,000 ਕਰੋੜ ਦੀ ਰਾਸ਼ੀ ਦਾ ਜਦੋਂ ਵੇਰਵਾ ਪੁੱਛਿਆ ਪੰਜਾਬ ਦੀ ਸਰਕਾਰ ਨੂੰ, ਉਹ ਵੇਰਵਾ ਕੀ ਆ? ਉਹ 2021 ਦੇ ਵਿੱਚ ਦੇਤਾ ਤੁਹਾਨੂੰ 560 ਕਰੋੜ, 22 ਚ ਦੇਤਾ ਇੰਨਾ ਕਰੋੜ, 23 ਚ ਦੇਤਾ ਇੰਨੇ ਕਰੋੜ, 24 ਚ ਦੇਤਾ ਇੰਨਾ, 25 ਤੁਹਾਨੂੰ ਇੰਨਾ ਦਿੱਤਾ। ਇਹ ਵਰਤਾਰੇ ਦੀ ਗੱਲ ਹੈ। ਉਹਨੂੰ ਇਹ ਸ਼ੋਅ ਨਹੀਂ ਕਰ ਰਹੇ ਵੀ ਇਹ ਪੈਸਾ ਆਇਆ ਤੇ ਲੱਗਿਆ ਕਿਵੇਂ। ਉਹਦੇ 'ਚ ਲਿਖਿਆ ਕੁਦਰਤੀ ਆਫਤਾਂ ਵਾਸਤੇ ਨਹੀਂ, ਉਹ ਫਲੱਡ ਆਉਂਦੇ ਨੇ, ਬਰਸਾਤਾਂ ਆਉਂਦੀਆਂ ਨੇ, ਉਹਦੇ ਵਾਸਤੇ ਮੇਨਟੇਨੈਂਸ ਕਰਨਾ ਹੈ, ਨਾਲਿਆਂ ਦਾ ਕਰਨਾ ਹੈ, ਨਦੀਆਂ ਦਾ ਕਰਨਾ ਹੈ, ਨਹਿਰਾਂ ਦਾ ਕਰਨਾ ਹੈ, ਗਾਰ ਕਰਨਾ ਹੈ, ਧੁੱਸੀ ਬੰਨ੍ਹ ਤੇ ਮਿੱਟੀ ਪਾਉਣੀ ਹੈ, ਕੀ ਕਰਨਾ, ਉਹਦੇ ਵਾਸਤੇ ਪੈਸਾ ਲੱਗਣਾ ਸੀ। ਉਹਦਾ ਕਿਤੇ ਵੇਰਵਾ ਨਹੀਂ। ਅੱਡ ਅੱਡ ਸਰਕਾਰ ਦੇ ਅੱਡ ਅੱਡ ਮੰਤਰੀਆਂ ਦੇ ਅੱਡ ਅੱਡ ਬਿਆਨ ਨੇ। ਲਾਸਟ ਦੇ ਵਿੱਚ ਆ ਕੇ ਮੁੱਖ ਸਕੱਤਰ ਦਾ ਇੱਕ ਬਿਆਨ ਆਉਂਦਾ ਹੈ। ਪੰਜਾਬ ਸਰਕਾਰ ਦਾ ਮੁੱਖ ਸਕੱਤਰ, ਜਿਹੜਾ ਚੀਫ ਸੈਕਟਰੀ ਜਿਹਨੂੰ ਮੁੱਖ ਮੰਨਿਆ ਜਾਂਦਾ, ਸਭ ਤੋਂ ਜ਼ਿਆਦਾ ਵੱਡਾ ਉਹਨਾਂ ਦਾ, ਜਾਣੀ ਉਹ ਬਿਆਨ ਦਿੰਦਾ ਕਿ ਜਿਹੜੀ ਇਹ ਰਾਸ਼ੀ ਹੈ 12,000 ਕਰੋੜ ਦੀ, ਪੰਜਾਬ ਸਰਕਾਰ ਦੇ ਰਿਕਾਰਡ ਦੇ ਵਿੱਚ ਦਰਜ ਹੈ, ਇਹ ਸਾਨੂੰ ਆਈ ਹੋਈ ਹੈ, ਇਹ ਕਿਤੇ ਹੋਰ ਲੱਗ। ਇਹਦਾ ਕੌਣ ਜ਼ਿੰਮੇਵਾਰ ਹੈ? ਉਹ ਕਿੱਥੇ ਲੱਗ ਗਈ? ਕੌਣ ਦੇਊਗਾ ਇਹਨੂੰ? ਤੁਸੀਂ ਵਰਤ ਲਈ ਤੇ ਸਰਕਾਰ, ਕੇਂਦਰ ਕਹਿੰਦਾ ਮੈਂ 12,000 ਕਰੋੜ ਦੇਈ ਬੈਠਾ, ਇਹ 12,000 ਕਿੱਧਰ, ਸ਼ੋਅ ਨਹੀਂ ਕਰ ਰਹੇ ਵੀ ਕਿੱਥੇ ਵਰਤ ਲਿਆ। ਤੇ ਸਾਡੇ ਇਹਨਾਂ ਕੋਲ ਤਾਂ ਲੈ ਦੇ ਕੇ 1600 ਕਰੋੜ ਰੁਪਈਆ ਕੇਂਦਰ ਦਾ, ਉਹ ਚੋਂ 805 ਕਰੋੜ ਰੁਪਈਆ ਹੁਣ ਆਇਆ, ਉਹ ਕਿੱਥੇ ਲਾਤਾ, ਕਦੋਂ ਲਾਤਾ, ਕੀ ਕਰਨਗੇ? ਤੁਸੀਂ ਆਏ ਹੋ, ਤੁਸੀਂ ਇਸ ਕਰਕੇ ਨਹੀਂ ਆਏ ਕਿ ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਇਸ ਕਰਕੇ ਆਏ ਹੋ ਵੀ ਸਾਡੀ ਇਹ ਵਿਰਾਸਤ ਹੈ। ਜਦੋਂ ਕਿਸੇ ਤੇ ਸੰਕਟ ਪੈਂਦਾ, ਅਸੀਂ ਆਉਂਦੇ ਆ। ਤੁਸੀਂ ਉਵੇਂ ਆਏ ਹੋ, ਤੁਸੀਂ ਉਵੇਂ ਆ ਕੇ ਤੁਸੀਂ ਉਹ ਆਪਦੀ ਡਿਊਟੀ ਨਿਭਾਈ ਹੈ, ਆਪਦਾ ਕੰਮ ਕੀਤਾ, ਜਿਹੜਾ ਤੁਸੀਂ ਆਪਦੇ ਭਾਈਚਾਰੇ ਨਾਲ ਦੁਖੀ ਕਰਨ ਵੇਲੇ, ਕਿਸੇ ਮਜ਼ਲੂਮਾਂ ਵੇਲੇ, ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦੇ ਪਸ਼ੂ ਮਰ ਗਏ, ਜਿਨ੍ਹਾਂ ਦੀ ਕਣਕ ਸਾਰੀ ਭਿੱਜ ਗਈ, ਜਿਨ੍ਹਾਂ ਦੇ ਸਾਰੇ ਕੱਪੜੇ ਭਿੱਜ ਗਏ ਬਾਈ, ਉਹਨਾਂ ਦੇ ਬੂਹਿਆਂ ਤੇ ਜਾਣ ਦਾ ਜਿਹੜਾ ਕੰਮ ਤੁਸੀਂ ਨੇ ਕੀਤਾ, ਇਹਦੀ ਤੁਸੀਂ ਸ਼ਲਾਘਾ ਸਾਰੀ ਦੁਨੀਆ ਕਰ ਰਹੀ। ਇਹ ਤੁਹਾਡਾ ਕੰਮ ਹੈ, ਤੁਸੀਂ ਕੀਤਾ, ਬਹੁਤ ਸ਼ਾਬਾਸ਼। ਦੂਜਾ ਅਗਲਾ ਇਹਦਾ ਇਸ਼ੂ ਹੈ, ਮੈਨੂੰ ਟਾਈਮ ਦੱਸ ਦਿਓ, ਮੈਂ ਟਾਈਮ ਆਪਦਾ ਹਿਸਾਬ ਨਾਲ ਜਾਊਂ। ਅਗਲਾ ਜਿਹੜਾ ਇਸ਼ੂ ਹੈ ਤੁਹਾਡਾ, ਮੈਂ ਉਹ ਤੇ ਗੱਲ ਕਰਨੀ ਚਾਹੁੰਦਾ ਵੀ ਉਹ ਹੈ ਭਰਾਵੋ ਪਰਾਲੀ ਦਾ ਇਸ਼ੂ। ਪਰਾਲੀ ਦੇ ਉੱਤੇ ਜਦੋਂ ਵੀ ਮੈਂ ਅਖਬਾਰ ਦੇ ਵਿੱਚ ਕੋਰਟ ਦੀ ਹਦਾਇਤ ਪੜ੍ਹਦਾ, ਜਿਹੜੀ ਚੂੜੀ ਇੱਧਰ ਹੀ ਕੱਸੀ ਜਾਂਦੀ ਹੈ। ਗ੍ਰੀਨ ਟ੍ਰਿਬਿਊਨਲ ਦੀਆਂ ਰਿਪੋਰਟਾਂ ਦੇ ਪ੍ਰਸ਼ਾਸਨ ਦੇ ਕੋਲੇ ਕੋਈ ਜਵਾਬ ਨਹੀਂ। ਹੁਣ ਤੱਕ ਇਹ ਪਰਾਲੀ ਨੂੰ ਸਾਂਭਣ ਦਾ ਪ੍ਰਬੰਧ ਕੀ ਕੀਤਾ ਹੈ, ਪ੍ਰਸ਼ਾਸਨ ਦੇ ਕੋਲੇ ਕੋਈ ਜਵਾਬ ਨਹੀਂ। 2019 ਦੇ ਵਿੱਚ ਸੁਪਰੀਮ ਕੋਰਟ ਦੀ ਇੱਕ ਰੂਲਿੰਗ ਆਉਂਦੀ ਹੈ ਕਿ ਕਿਸਾਨਾਂ ਨੂੰ, ਜਿਹੜੇ ਕਿਸਾਨ ਪਰਾਲੀ ਨੂੰ ਵਿੱਚ ਵਾਹੁੰਦੇ ਆ, ਇਹ ਪਰਾਲੀ ਦੇ ਉੱਤੇ 100 ਰੁਪਈਆ ਕੁਇੰਟਲ ਦਾ, ਜਾਣੀ 2500 ਰੁਪਈਆ ਪਰ ਏਕੜ ਦਾ ਮੁਆਵਜ਼ਾ ਅਦਾ ਕੀਤਾ ਜਾਵੇ, ਤੇ ਕਿਸੇ ਨੇ ਧੇਲਾ ਨਹੀਂ ਹੁਣ ਤੱਕ ਤੁਹਾਨੂੰ ਦਿੱਤਾ। ਦੱਸ ਦਿਓ ਜੇ ਕਿਸੇ ਨੂੰ ਮਿਲੇ। ਯਾਨੀ ਸਾਡੇ ਕੋਲ ਇੰਨੀਆਂ ਦਲੀਲਾਂ ਨੇ ਕਿ ਅਸੀਂ ਦੱਸ ਸਕਦੇ ਹਾਂ ਵੀ ਦੋਸ਼ੀ ਤੁਸੀਂ ਹੋ। ਹੁਣ ਪਰਾਲੀ ਨੂੰ ਇਹ ਬਣਾ ਰੱਖਿਆ ਹੈ ਵੀ ਇਹ ਇੱਕ ਵੇਸਟ ਚੀਜ਼ ਹੈ, ਇਹ ਸਾਂਭੀ ਨਹੀਂ ਜਾ ਸਕਦੀ, ਇਹਦਾ ਕੋਈ ਪ੍ਰਬੰਧ ਨਹੀਂ, ਕਿਸੇ ਕੰਮ ਦੀ ਚੀਜ਼ ਨਹੀਂ। ਪਰ ਪਰਾਲੀ ਤੋਂ ਤਾਂ ਸੈਂਕੜੇ ਸਮਾਨ ਬਣਦੇ ਆ, ਪਰਾਲੀ ਤੋਂ ਤਾਂ ਕੱਚੇ ਗਿੱਟੀਆਂ ਬਣਦੀਆਂ ਨੇ, ਪਰਾਲੀ ਤਾਂ ਬਾਲਣ ਦੇ ਕੰਮ ਆਉਂਦੀ ਹੈ, ਪਰਾਲੀ ਤਾਂ ਬਾਇਓਗੈਸ ਦੇ ਕੰਮ ਆਉਂਦੀ ਹੈ, ਪਰਾਲੀ ਤਾਂ ਪੱਠਿਆਂ ਦੇ ਕੰਮ ਆਉਂਦੀ ਹੈ, ਪਰਾਲੀ ਦੀ ਟਾਈਲਾਂ ਬਣਦੀਆਂ ਨੇ, ਪਰਾਲੀ ਦੀ ਪਲਾਈ ਬਣਦੀ ਹੈ। ਪਰਾਲੀ ਤਾਂ ਬਹੁਤ ਥਾਵਾਂ ਤੇ ਕੰਮ ਆਉਂਦੀ ਹੈ। ਪਰਾਲੀ ਵਰਤਣ ਦਾ ਜੇ ਆਇਆ ਨਹੀਂ, ਤੁਹਾਡੇ ਕੋਲ ਤਰੀਕਾ ਨਹੀਂ ਆਇਆ, ਤਾਂ ਤੁਸੀਂ ਨੇ ਨਹੀਂ ਕੀਤਾ। ਹੁਣ ਤੁਸੀਂ ਮਾੜਾ ਜਿਹਾ ਉਪਰਾਲਾ ਕੀਤਾ ਹੈ ਕਿ ਬਾਇਓਗੈਸ ਦੀਆਂ ਫੈਕਟਰੀਆਂ ਲੱਗੀਆਂ ਨੇ ਸਾਹਮਣੇ ਨੂੰ, ਉਦੋਂ ਪਿੱਛੋਂ ਬਾਈਂਡਿੰਗ ਦਾ ਕੀਤਾ ਥੋੜ੍ਹਾ ਜਿਹਾ ਉਪਰਾਲਾ। ਯਾਨੀ ਆਮ ਰਿਪੋਰਟ ਹੈ ਵੀ 70% ਪਰਾਲੀ ਹੈ ਜਿਹੜੀ ਪਹਿਲਾਂ ਨਾਲੋਂ ਘੱਟ ਅੱਗ ਲੱਗਦੀ ਹੈ, 70% ਪਰਾਲੀ ਜਿਹੜੀ ਰਹਿ ਗਈ 30%। ਜਦੋਂ 30% ਰਹਿ ਗਈ ਤਾਂ ਕਿਸਾਨ ਜਥੇਬੰਦੀ ਵਾਲੇ, ਹੋਰਾਂ ਦੀ ਨਹੀਂ ਮੈਂ ਗੱਲ ਕਰਦਾ, ਸੰਯੁਕਤ ਮੋਰਚੇ ਦੇ ਜਥੇਬੰਦੀਆਂ ਨੇ ਪੋਜੀਸ਼ਨ ਲਈ ਵੀ ਫਿਰ ਇਹਤੇ ਕੀ ਬੋਲਿਆ ਜਾਵੇ।
ਇਹ ਤੇ ਫਿਰ ਇਹ ਪੋਜੀਸ਼ਨ ਬਣਾਈ ਕਿ ਆਲਮੀ ਤਪਸ਼ ਪਹਿਲਾਂ ਹੀ ਵਧੀ ਜਾਂਦੀ ਹੈ, ਇਹਦਾ ਦੋਸ਼ੀ ਹੋਰ ਹੈ, ਸਾਡਾ ਨਾਂ ਲਿਆ ਜਾਂਦਾ ਹੈ। ਇਸ ਕਰਕੇ ਸਾਨੂੰ ਕਿਸਾਨਾਂ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਅਸੀਂ ਐਲਾਨੀਆ ਅੱਗ ਨਹੀਂ ਲਾਵਾਂਗੇ, ਵੀ ਅਸੀਂ ਪਰਾਲੀ ਨੂੰ ਅੱਗ ਲਾਵਾਂਗੇ। ਅਸੀਂ ਇਹ ਸ਼ਬਦ ਵਰਤੀਏ ਕਿ ਸਾਡੀ ਪਰਾਲੀ ਨੂੰ ਸਰਕਾਰ ਚੱਕੇ, ਜੇ ਸਰਕਾਰ ਨਹੀਂ ਚੱਕਦੀ ਫਿਰ ਸਾਡੇ ਕੋਲੇ ਬੇਬਸੀ ਤੇ ਮਜਬੂਰੀ ਵਸ ਸਾਨੂੰ ਅੱਗ ਲਾਉਣੀ ਪੈਣੀ। ਇਹ ਤੋਂ ਬਿਨਾਂ ਚਾਰਾ ਨਹੀਂ। ਹੁਣ ਸਰਕਾਰ ਕਹਿੰਦੀ ਹੈ ਜੇ ਤੁਸੀਂ ਅੱਗ ਲਾਓਗੇ ਅਸੀਂ ਤੁਹਾਡੇ ਤੇ ਪਰਚੇ ਕਰਾਂਗੇ, ਅਸੀਂ ਜੁਰਮਾਨੇ ਕਰਾਂਗੇ। ਆ ਪਿਛਲੇ ਸਮੇਂ ਲੋਕ ਹੜ੍ਹਾਂ ਦੇ ਵਿੱਚ ਉਲਝੇ ਹੋਏ ਸੀ, ਉਧਰ ਮਦਦ ਤੇ ਜਾ ਰਹੇ ਸੀ, ਟਰਾਲੀਆਂ ਜਾ ਰਹੀਆਂ ਸੀ, ਕੋਈ ਆ ਰਿਹਾ ਕੋਈ ਜਾ ਰਿਹਾ, ਤੇ ਸਰਕਾਰ ਛਾਪੇਮਾਰੀ ਕਰਕੇ ਪਰਾਲੀ ਦੇ ਕੇਸ ਪਾਈ ਜਾਂਦੀ। ਨਾਲ ਇਹ ਜਦੋਂ ਰੇਲਾਂ ਰੋਕੀਆਂ ਸੀ ਪਿਛਲੀਆਂ, ਉਹਨਾਂ ਦੇ ਨੋਟਿਸ ਜਾਈ ਜਾਂਦੇ ਨੇ, ਉਹਨਾਂ ਨੂੰ ਘਰਾਂ ਨੂੰ ਨੋਟਿਸ ਭੇਜ ਰਹੇ ਨੇ ਵੀ ਤੁਹਾਡੇ ਤੇ ਪਰਚੇ ਦਰਜ। ਇਸ ਕਰਕੇ ਭਰਾਵੋ, ਇਸ ਗੱਲ ਤੇ ਸਾਨੂੰ ਪੂਰੀ ਤਕੜਾਈ ਨਾਲ ਪਹਿਰੇਦਾਰੀ ਕਰਨੀ ਚਾਹੀਦੀ ਹੈ। ਇੱਕ ਜ਼ਿੰਮੇਵਾਰ ਵਿਅਕਤੀ ਹੋ ਤੁਸੀਂ, ਤੁਸੀਂ ਜਥੇਬੰਦਕ ਹਿੱਸਾ ਹੋ, ਤੁਸੀਂ ਜਥੇਬੰਦਕ ਕੈਡਰ ਹੋ, ਤੁਹਾਨੂੰ ਇਹ ਸੰਜੀਦਗੀ ਨਾਲ ਜਿਹੜੀ ਵੀ ਗੱਲ ਕਰਨੀ ਹੈ ਬਹੁਤ ਸੰਜੀਦਗੀ ਨਾਲ ਇੱਕ ਜ਼ਿੰਮੇਵਾਰ ਵਿਅਕਤੀ ਵਾਂਗ ਕਰਨੀ ਚਾਹੀਦੀ ਹੈ। ਮੈਂ ਤੁਹਾਡੇ ਸੰਗਰੂਰ ਜ਼ਿਲ੍ਹੇ ਵਾਲੇ ਸਾਥੀਓ ਤੁਹਾਨੂੰ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਸੰਗਰੂਰ ਜ਼ਿਲ੍ਹਾ ਹੈ ਇਹਦਾ ਇੱਕ ਬਹੁਤ ਲੰਮਾ ਇਤਿਹਾਸ ਹੈ ਵੀ ਐਜੀਟੇਸ਼ਨਾਂ ਦੇ ਵਿੱਚ ਇੱਕ ਮੋਹਰੀ ਜ਼ਿਲ੍ਹਾ ਰਿਹਾ ਇਹ ਇਤਿਹਾਸ, ਪਿਛਲਾ ਇਤਿਹਾਸ ਕਿ ਪੰਜਾਬ ਦੇ ਵਿੱਚ ਜਿੰਨੇ ਹੁਣ ਤੱਕ ਐਜੀਟੇਸ਼ਨ ਹੋਏ ਨੇ ਉਹਦੇ 'ਚ ਇਹਦਾ ਕੋਈ ਰੋਲ ਫੜ ਲਓ, ਚਾਹੇ ਅਧਿਆਪਕਾਂ ਦਾ ਹੋਵੇ, ਚਾਹੇ ਬਿਜਲੀ ਕਾਮਿਆਂ ਦਾ ਹੋਵੇ, ਚਾਹੇ ਖੇਤ ਮਜ਼ਦੂਰਾਂ ਦਾ ਹੋਵੇ, ਚਾਹੇ ਵਿਦਿਆਰਥੀਆਂ ਦਾ ਹੋਵੇ, ਚਾਹੇ ਕਿਸਾਨਾਂ ਦਾ ਹੋਵੇ, ਇਹ ਮੋਹਰੀ ਰਹੇ ਤੇ ਹੁਣ ਵੀ ਤੁਸੀਂ ਮੋਹਰੀ। ਇਸ ਕਰਕੇ ਮੈਂ ਤੁਹਾਡਾ ਵੱਡਾ ਭਰਾ ਹੋਣ ਦੇ ਨਾਤੇ, ਇੱਕ ਜਥੇਬੰਦੀ ਦਾ ਆਗੂ ਹੋਣ ਦੇ ਨਾਤੇ ਤੁਹਾਨੂੰ ਸਲਾਹ ਦਿੰਦਾ ਵੀ ਯਾਰ ਐਡੇ ਵੱਡੇ ਇਕੱਠ ਕਰਨ ਦਾ ਤੁਹਾਡਾ ਜਦੋਂ ਸਮਰੱਥਾ ਹੈਗੀ ਆ, ਤੁਸੀਂ ਸਟੇਜ ਤਾਂ ਘੱਟੋ ਘੱਟ ਲਾ ਲੈਣਾ, ਇੰਨਾ ਕੁ ਕਰਿਆ ਕਰੋ। ਇਹ ਆਪਣਾ ਕਿਉਂਕਿ ਇੱਥੋਂ ਹੀ ਸਾਰਿਆਂ ਨੇ ਸਾਡੀਆਂ ਜਿਹੜੀਆਂ ਹੇਠਲੀਆਂ ਇਕਾਈਆਂ ਨੇ ਉਹਨਾਂ ਨੇ ਸਿੱਖਣਾ ਹੁੰਦਾ। ਤੁਸੀਂ ਬਹੁਤ ਜਾਬਤੇ 'ਚ ਬੈਠੇ ਹੋ, ਚੰਗਾ ਟਾਈਮ ਲੱਗਿਆ, ਬਾਕੀ ਪ੍ਰਬੰਧ ਠੀਕ ਨੇ, ਆਵਾਜ਼ ਬੂਝ ਦੂਰ ਤੱਕ ਜਾਂਦੀ ਹੈ, ਬਸ ਇਹੀ ਮੈਨੂੰ ਕਮੀ ਨਜ਼ਰ ਆਈ, ਮੈਂ ਸਾਥੀਆਂ ਦੇ ਨੋਟ ਵੀ ਕਰਵਾਈ ਸੀ। ਇਸ ਕਰਕੇ ਤੁਸੀਂ ਆਉਣ ਵਾਲੇ ਪ੍ਰੋਗਰਾਮ ਦਾ ਇੰਤਜ਼ਾਰ ਕਰਨਾ ਹੈ। ਆਪਣੀਆਂ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਨਾਲ ਜੁੜੀਆਂ ਹੋਈਆਂ ਨੇ, ਜਿਨ੍ਹਾਂ ਦੀ ਕੱਲ੍ਹ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਹੈ, ਉੱਥੇ ਬਕਾਇਦਾ ਇਹ ਤੈਅ ਕੀਤਾ ਕਿ ਇਕੱਲੇ ਪੰਜਾਬ ਨੂੰ ਨਹੀਂ, ਉੱਤਰੀ ਭਾਰਤ ਦੇ ਚਾਰ ਸਟੇਟਾਂ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੇ ਵਿੱਚ ਹੜ੍ਹ ਆਏ ਨੇ, ਇਹਨਾਂ ਚਾਰਾਂ ਸਟੇਟਾਂ ਨੂੰ 1 ਲੱਖ ਕਰੋੜ ਰੁਪਏ ਦੀ ਰਾਸ਼ੀ ਇਹਨਾਂ ਨੂੰ ਭੇਜੀ ਜਾਵੇ, ਕੇਂਦਰ ਨੂੰ ਅਪੀਲ ਕੀਤੀ ਹੈ। ਤੇ ਉਹਦੇ ਨਾਲ ਜਿਹੜੀ ਮਹਾਰਾਸ਼ਟਰ, ਕਰਨਾਟਕਾ ਤੇ ਹੋਰ ਸਟੇਟਾਂ ਦੇ ਵਿੱਚ ਕੋਈ ਹੜ੍ਹ ਆਏ ਨੇ, ਇਸੇ ਰੇਸ਼ੋ ਨਾਲ ਉਹਨਾਂ ਸਟੇਟਾਂ ਦੀ ਮਦਦ ਵੀ ਕੀਤੀ ਜਾਵੇ। ਤੇ ਅਸੀਂ ਇਹ ਸਾਰੀਆਂ ਗੱਲਾਂ ਕੱਲ੍ਹ ਰੱਖੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਗਲਾ ਕੀ ਪ੍ਰੋਗਰਾਮ ਹੁੰਦਾ ਹੈ, ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੇ ਜਿਹੜੀ ਪਹਿਲਾਂ ਹੜ੍ਹਾਂ ਵੇਲੇ ਸਾਡੀ ਪਹਿਲ ਕਦਮੀ ਸਭ ਤੋਂ ਕੀਤੀ ਹੈ, ਸੁਲਤਾਨਪੁਰ ਲੋਧੀ ਦੀ ਮੀਟਿੰਗ ਦੇ ਵਿੱਚ ਫੌਰੀ ਮੀਟਿੰਗ ਕਰਕੇ ਫੈਸਲਾ ਲਿਆ। ਉਹਦੇ ਚ ਭਾਵੇਂ ਗਿਣਤੀ ਘੱਟ ਹੋਈ ਹੈ ਕਿਉਂਕਿ ਫੌਰੀ ਮੀਟਿੰਗ ਸੀ। ਉਹ ਫੈਸਲਾ ਬਹੁਤ ਵਧੀਆ ਸੀ ਕਿ ਅਸੀਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੂੰ ਆਪਣੇ ਤੌਰ ਤੇ ਜਾਂ ਸਾਂਝੇ ਤੌਰ ਤੇ ਉਹ ਮਦਦ ਕਰਨ ਦੇ ਉਹੀ ਮੈਦਾਨ ਚ ਆਉਣ। ਅੱਜ ਸਵੇਰੇ ਪਤਾ ਲੱਗਿਆ ਵੀ ਜਿਹੜਾ ਉਹ ਖੇਤਰ ਹੈ, ਹੜ੍ਹ ਵਾਲਾ ਖੇਤਰ ਹੈ ਜਿਹੜਾ, ਉਹ ਦਰਿਆਵਾਂ ਦੇ ਵਿੱਚ ਪਾਣੀ ਦਾ ਥੋੜ੍ਹਾ ਹੋਰ ਵਧਾਵਾ ਪਸਾਰਾ ਹੋਇਆ। ਕੁਝ ਕੁ ਗੱਲਾਂ ਸੱਚੀਆਂ ਹੁੰਦੀਆਂ ਨੇ, ਕੁਝ ਕੁ ਗੱਲਾਂ ਮਗਰਲੀਆਂ ਪਾਈਆਂ ਜਾਂਦੀਆਂ। ਮੈਂ ਇੱਕ ਵੀਡੀਓ ਦੇਖੀ ਕਿ ਘੋਨੇ ਵਾਲਾ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਪਹਿਲਾਂ ਵਾਂਗ ਫੇਰ ਆ ਗਿਆ। ਉਹ ਵੀਡੀਓ ਪਿਛਲੀ ਪਾ ਰੱਖੀ ਹੈ, ਉਹ ਪਾਣੀ ਟੁੱਟਿਆ ਹੋਇਆ ਦਿਖਾ ਰਹੇ ਨੇ, ਬੰਨ੍ਹ ਸਿੱਟਿਆ ਹੋਇਆ ਪਾਣੀ ਦਿਖਾ ਰਹੇ ਨੇ। ਮੈਂ ਜਦੋਂ ਫੋਨ ਕਰਕੇ ਤੁਰੰਤ ਪੁੱਛਿਆ ਵੀ ਕੀ ਯਾਰ ਹਾਲਤ ਰਾਵੀ ਦੇ ਵਿੱਚ ਫੇਰ ਇਸ ਤਰ੍ਹਾਂ ਦੀ ਬਣ ਗਈ? ਯਾਨੀ ਉਹਨਾਂ ਦਾ ਇਹ ਸੀਗਾ ਵੀ ਨਹੀਂ ਜੀ, ਰਾਵੀ 'ਚ ਤਾਂ ਪਾਣੀ ਪਹਿਲਾਂ ਨਾਲੋਂ ਊਣਾ ਹੋਇਆ, ਇਸ ਤਰ੍ਹਾਂ ਦੀ ਹਾਲਤ ਨਹੀਂ ਹੈ। ਇਸ ਕਰਕੇ ਜੇ ਹੋਈ ਵੀ ਇਸ ਹਾਲਤ ਦੇ ਵਿੱਚ, ਤਾਂ ਸਾਡੀ ਸਾਥੀਓ ਇਹ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਵੀ ਉੱਥੇ ਇੱਕ ਜਿਹੜੀ ਮਿੱਟੀ ਮੁੱਟੀ ਪੈ ਗਈ ਜ਼ਮੀਨਾਂ ਦੇ ਵਿੱਚ, ਉਹਨਾਂ ਦੀ ਮਦਦ ਕਰਨ ਵਾਸਤੇ, ਸੀਡ ਦੀ ਮਦਦ ਕਰਨ ਵਾਸਤੇ ਜਿੰਨੀ ਕੁ ਕਿਸੇ ਜਥੇਬੰਦੀ ਦਾ ਵਿੱਤ ਹੈ, ਉਹਦੇ ਮੁਤਾਬਕ ਇਸ ਮਦਦ ਵਾਸਤੇ ਆਪਾਂ ਅੱਗੇ ਆਈਏ। ਤੇ ਨਾਲ ਉਧਰ ਇੱਕ ਵੱਡੀ ਗੱਲ ਇਹ ਹੈ ਵੀ ਉਧਰ ਜਿਹੜਾ ਬਿਆਸ ਦਾ ਚੜ੍ਹਦੇ ਵਾਲਾ ਪਾਸਾ ਹੈ, ਬਿਆਸ ਦਰਿਆ ਦੇ ਚੜ੍ਹਦੇ ਤੇ ਲਹਿੰਦੇ ਵਾਲੇ ਪਾਸੇ ਗੁਰਦਾਸਪੁਰ ਪੰਜਾਬ ਹੈ, ਇੱਧਰ ਗੁਰਦਾਸਪੁਰ ਦੇ ਜ਼ਿਲ੍ਹੇ ਦੇ ਛਿਪਦੇ ਵਾਲੇ ਪਾਸੇ ਗੁਰਦਾਸਪੁਰ ਦਾ ਏਰੀਆ ਹੈ, ਸ੍ਰੀ ਹਰਗੋਬਿੰਦਪੁਰ ਦਾ ਏਰੀਆ ਹੈ, ਤੇ ਚੜ੍ਹਦੇ ਵਾਲੇ ਪਾਸੇ ਮੁਕੇਰੀਆਂ ਵਾਲੇ ਪਾਸੇ ਹੁਸ਼ਿਆਰਪੁਰ ਦਾ ਗੰਨੇ ਦੀ ਬੈਲਟ ਹੈ। ਉਹ ਗੰਨੇ ਦੀ ਬੈਲਟ ਦੇ ਵਿੱਚ ਗੰਨੇ ਦੀ ਫਸਲ ਹੈ ਜਿਹੜੀ ਬਹੁਤ ਤਬਾਹ ਹੋਈ ਹੈ, ਹਜ਼ਾਰਾਂ ਏਕੜ। ਉੱਥੇ ਵੀ ਜਿਹੜਾ ਉਹਨਾਂ ਗੰਨੇ ਦਾ ਸੀਡ ਦਾ ਪ੍ਰਬੰਧ ਵੀ ਹੈ, ਸਰਕਾਰ ਤੋਂ ਆਪਾਂ ਮੰਗ ਪੱਤਰ ਚ ਪਾਈ ਸੀ ਵੀ ਉਹ ਗੰਨੇ ਦੇ ਸੀਡ ਦਾ ਪ੍ਰਬੰਧ ਹੈ, ਉਹ ਸਰਕਾਰ ਵੀ ਕਰੇ ਤੇ ਆਪਾਂ ਵੀ ਜਥੇਬੰਦੀ ਵੱਲੋਂ ਜਿੰਨਾ ਕਿਸੇ ਤੋਂ ਹੋ ਸਕਦਾ ਹੈ ਉੱਥੇ ਮਦਦ ਕਰੀਏ। ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਗੱਲ ਖਤਮ ਕਰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਨ ਜੋਗਿੰਦਰ ਸਿੰਘ ਰਾਣਾ, ਸੂਬਾ ਪ੍ਰਧਾਨ, ਤੁਹਾਡੇ ਨਾਲ ਗੱਲਬਾਤ।